ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾਭੇ ਦੇ ਵਿੱਚ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ YouTube ਦੇ ਉੱਪਰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵੱਡੇ ਲੈਵਲ ਦੇ ਉੱਪਰ ਕਿਸਾਨਾਂ ਨੇ ਧਰਨਾ ਲਾਇਆ ਗਿਆ, ਪੰਜਾਬ ਬੰਦ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ ਕਿਸਾਨੀ ਧਰਨੇ ਦੀਆਂ। ਤੁਸੀਂ ਵੀ ਤੁਸੀਂ ਵੀ ਆ ਕੇ ਕਿਸਾਨਾਂ ਦਾ ਜ਼ਰੂਰ ਸਾਥ ਦਿਓ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਲਾਈਵ ਦੇ ਵਿੱਚ ਦਿਖਾ ਰਹੇ ਹਾਂ YouTube channel ਦੇ ਉੱਪਰ। ਕਿਸਾਨਾਂ ਨੇ ਬਹੁਤ ਵੱਡੇ ਲੈਵਲ ਦੇ ਉੱਪਰ, ਬਹੁਤ ਦੂਰੋਂ ਦੂਰੋਂ ਕਿਸਾਨ ਉਰੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਦੋਸਤੋ।
ਇਹ ਜਥੇਬੰਦੀ ਸਿਖਾਉਂਦੀ ਆ ਸਾਰਾ ਕੁਝ। ਉਹ ਸਾਡੇ ਅਗਲੇ ਬੁਲਾਰੇ ਮਨਜੀਤ ਸਿੰਘ ਜਿੰਨਾ ਤੇ ਪਹੁੰਚਣਾ, ਅਸੀਂ ਧੰਨਵਾਦ ਕਰਦੇ ਹਾਂ ਜਲ ਸਪਲਾਈ ਸੈਨੀਟੇਸ਼ਨ ਯੂਨੀਅਨ ਪੰਜਾਬ ਛੱਬੀ ਨੰਬਰ, ਇਹਨਾਂ ਦੇ ਵੀ ਬਹੁਤ ਵੀਰ ਉਰੇ ਪਹੁੰਚੇ ਨੇ। ਸੋ ਧਰਨੇ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਇਹਨਾਂ ਦਾ, ਜਿਹੜੇ ਇਸ ਬੰਦ ਦਾ ਸਮਰਥਨ ਦੇਣ ਆਏ ਨੇ। ਸੋ ਮਨਜੀਤ ਸਿੰਘ ਜਿੰਨਾ ਹੈੜੀ, ਇਹਨਾਂ ਤੋਂ ਬਾਅਦ ਤਿਆਰ ਰਹਿਣਾ ਗੁਰਜੰਟ ਸਿੰਘ ਟਿੰਬੜੋ, ਬਲਾਕ ਸੈਕਟਰੀ ਭਾਰਤੋਂ ਕ੍ਰਾਂਤੀਕਾਰੀ ਪੰਜਾਬ, ਇਹਨਾਂ ਤੋਂ ਬਾਅਦ ਤਿਆਰ ਰਹਿਣਾ। ਆਓ ਜੀ ਪ੍ਰਧਾਨ।
ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਦੀ
ਹੈਂ, ਨਹੀਂ ਭੱਜ ਕੇ ਮੈਂ ਚਮਚਾ ਲੈਣਾ।
ਸੋ ਆਪ ਜੀ ਨੂੰ ਪਤਾ ਹੀ ਹੈ ਕਿ
ਚਮਚੇ ਵਾਲੀ ਹੈ,
ਚਮਚਾ ਤਾਂ ਹੈਗਾ, ਚਮਚਾ ਦਾ
ਲੰਬੇ ਸਮੇਂ ਤੋਂ ਆਪਾਂ ਦੇ ਵਿੱਚ ਲੰਬੇ ਸਮੇਂ ਤੋਂ ਆਪਣਾ ਇਹ ਮੋਰਚਾ ਚੱਲ ਰਿਹਾ ਜਿਹੜਾ
ਉਹ ਵੀ ਚਮਚੇ ਵਾਲੀ ਹੈ।
ਦਸ ਤਾਂ ਇਧਰ ਵਾਲਾ ਹੀ ਫਿਰਦਾ
ਪਿੱਛੇ ਆਪਾਂ ਨੇ ਤੇਰਾਂ ਫਰਵਰੀ ਤੋਂ ਲੈ ਕੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਆਪਾਂ ਨੇ ਦਿੱਲੀ ਨੂੰ ਕੂਚ ਦਾ ਐਲਾਨ ਕੀਤਾ ਸੀ, ਕਿਉਂਕਿ ਉਹੀ ਮੰਗਾਂ ਨੇ ਜਿਹੜੀਆਂ ਦਿੱਲੀ ਦੇ ਧਰਨੇ ਦੇ ਵਿੱਚ ਆਪਾਂ ਪਹਿਲਾਂ ਤੇਰਾਂ ਬੈਠ ਕੇ ਆਏ ਆ, ਉਹੀ ਮੰਗਾਂ ਨੇ ਤੇਰਾਂ ਫਰਵਰੀ ਨੂੰ ਆਪਾਂ ਨੇ ਧਰਨੇ ਪਾਏ ਦਿੱਲੀ ਜਾਣ ਵਾਸਤੇ।
ਚਮਚੇ ਵਾਲਾ ਕਿੱਧਰ ਗਿਆ ਫਿਰ? ਚਮਚਾ ਲਾ ਗਿਆ ਕੌਲੀਆਂ ਵਾਲਾ, ਕੌਲੀਆਂ ਵਾਲਾ ਨਹੀਂ ਹੈਗਾ। ਗਲਾਸ ਇਹਦੇ ਤੋਂ ਗਲਾਸ ਆਪ ਨਹੀਂ ਗਲਾ ਆ ਫੜ ਲਈ,
ਜਦੋਂ ਦਿੱਲੀ ਨੂੰ ਆਪਾਂ ਪੰਜਾਬ ਦੇ ਵਿੱਚੋਂ ਲੰਘ ਰਹੇ ਸੀ ਤੇ ਉੱਥੇ ਤਾਂ ਹਰਿਆਣੇ ਦੀ ਸਰਕਾਰ ਨੇ ਆਪਾਂ ਨੂੰ ਰੋਕ ਲਿਆ।
ਹੋਰ ਫੜ ਲਈ, ਹੋਰ ਫੜ ਲੈ ਇੱਕ। ਉਹ ਚਮਚੇ ਫੜ ਲੈ, ਉਹ ਦੇਖ ਆ ਚਮਚੇ,
ਆਪਾਂ ਨੂੰ ਉੱਥੇ ਬੈਰੀਕੇਡ ਲਾ ਕੇ ਆ ਰੋਕ ਦਿੱਤਾ ਗਿਆ, ਜੋ ਕਿ ਉਸ ਤੋਂ ਬਾਅਦ
ਉਹ ਦੀ ਫਿਰਦਾ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ, ਜੋ ਅੱਜ ਧਰਨਾ ਲੱਗਿਆ ਹੋਇਆ ਸੀ ਨਾਭਾ ਵਿਖੇ।
ਤਰੀਕ ਨੂੰ ਆਪਾਂ ਪਹਿਲੇ ਦਿਨ ਗਏ, ਉਸ ਤੋਂ ਬਾਅਦ ਆਪਾਂ ਇੱਕੀ ਫਰਵਰੀ ਨੂੰ ਫੇਰ ਅੱਗੇ ਜਾਣ ਦਾ ਪਲਾਨ ਬਣਾਇਆ, ਕਿਉਂਕਿ ਸਰਕਾਰ ਨੇ ਬੜੇ ਵੱਡੇ ਪ੍ਰਬੰਧ ਕੀਤੇ ਹੋਏ ਸੀ ਕਿ ਕਿਸਾਨਾਂ ਨੂੰ ਅੱਗੇ ਦਿੱਲੀ ਨਹੀਂ ਜਾਣ ਦਿੱਤਾ ਜਾਵੇਗਾ, ਕਿਉਂਕਿ ਕਿਸਾਨ ਭਰਾਵੋ, ਦਿੱਲੀ ਕੋਲੋਂ ਉਸੇ ਸਰਕਾਰ ਦੀ, ਬੀਜੇਪੀ ਸਰਕਾਰ ਦੀ ਨਹੀਂ, ਹਰ ਇੱਕ ਕਿਸਾਨ ਦੀ ਹੈ। ਕੋਈ ਵੀ ਆਪਣੀ ਗੱਲ ਉੱਥੇ ਰੱਖ ਸਕਦਾ ਹੈ, ਆਪਣਾ ਰੋਸ ਮੁਜ਼ਾਹਰਾ ਕਰ ਸਕਦਾ ਹੈ।
ਤੁਸੀਂ ਦੇਖ ਸਕਦੇ ਹੋ ਕਿਸਾਨੀ ਧਰਨਾ ਜੋ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ।
ਸੋ ਤੇਰਾਂ ਤਰੀਕ ਨੂੰ ਜਾਣ ਤੋਂ ਬਾਅਦ ਜਦੋਂ ਆਪਾਂ ਫਿਰ ਉੱਨੀ ਤਰੀਕ ਨੂੰ ਗਏ, ਉਹਨਾਂ ਨੇ ਆਪਣੇ ਤੇ ਬੜੇ ਗੋਲੇ ਵਰਾਏ, ਬੜੇ ਅੱਥਰੂ ਗੈਸ ਦੇ ਗੋਲੇ ਵਰਤਾਏ ਤੇ ਆਪਣਾ ਇੱਕ ਕਿਸਾਨ ਸ਼ੁਭਕਰਨ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਮੋਰਚਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹੜਾ ਕਿ ਅੱਜ ਤਕਰੀਬਨ ਸਾਢੇ ਦਸ ਮਹੀਨੇ ਹੋ ਚੁੱਕੇ ਨੇ ਮੋਰਚੇ ਚੱਲਦੇ ਨੂੰ। ਜਿਹੜੇ ਜਾਂਦੇ ਨੇ ਮੋਰਚਿਆਂ ਦੇ ਵਿੱਚ, ਭਾਵੇਂ ਖਨੌਰੀ ਬਾਰਡਰ ਤੇ ਜਾਂਦੇ ਨੇ ਜਾਂ ਸ਼ੰਭੂ ਬਾਰਡਰ ਤੇ ਜਾਂਦੇ ਨੇ, ਉਹਨਾਂ ਨੂੰ ਪਤਾ ਹੈ।
ਨਾਭੇ ਦੀਆਂ ਤੁਹਾਨੂੰ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ।
ਅੱਜ ਜਦੋਂ ਸਰਕਾਰ ਨੇ ਇਹ ਗੱਲਾਂ ਨਾ ਮੰਨੀਆਂ, ਆਪਾਂ ਨੂੰ ਅੱਗੇ ਨਾ ਜਾਣ ਦਿੱਤਾ, ਤਾਂ ਉਹੀ ਸਰਕਾਰ ਦੇ ਨੁਮਾਇੰਦੇ ਕਹਿਣ ਲੱਗੇ ਕਿ ਅਸੀਂ ਟਰਾਲੀਆਂ ਲੈ ਕੇ ਦਿੱਲੀ ਵੱਲ ਨਹੀਂ ਜਾਣ ਦਿੱਤਾ ਜਾਵੇਗਾ।
ਨਾਭੇ ਸ਼ਹਿਰ ਦੇ ਵਿੱਚ ਜੋ ਧਰਨਾ ਲੱਗਿਆ ਹੋਇਆ ਸੀ ਬੌੜਾਂ ਗੇਟ ਵਿਖੇ, ਲਾਈਵ ਦੇ ਵਿੱਚ ਤੁਹਾਨੂੰ ਸਾਰੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਲਾਈਵ ਦੇ ਵਿੱਚ ਕਿਸਾਨੀ ਧਰਨਾ ਬੌੜਾਂ ਗੇਟ ਵਿਖੇ ਲਾਇਆ ਗਿਆ ਸੀ, ਤੁਸੀਂ ਦੇਖ ਸਕਦੇ ਹੋ ਲਾਈਵ ਦੇ ਵਿੱਚ।
ਠੀਕ ਹੈ, ਤੁਸੀਂ ਆਪਣੀਆਂ ਮੰਗਾਂ ਬਣਾਉਣੀਆਂ ਨੇ, ਤੁਰ ਕੇ ਚਲੇ ਜਾਓ, ਪੈਦਲ ਚਲੇ ਜਾਓ, ਤੁਹਾਡੀਆਂ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਵਾਂਗੇ। ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਤੁਰ ਕੇ ਕਿਸਾਨ ਪੈਦਲ ਚਲੇ ਜਾਣ। ਸੋ ਪਿੱਛੇ ਆਪਾਂ ਨੇ ਇੱਕ ਤਰੀਕ ਨੂੰ ਜਥਾ ਭੇਜਿਆ ਪੈਦਲ, ਪੈਦਲ ਜਾਣ ਵਾਸਤੇ ਆਪਾਂ ਨੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਭੇਜਿਆ। ਉਹ ਜਥੇ ਦੇ ਬਾਰੇ ਤੁਹਾਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਕਿਵੇਂ ਉਹਨਾਂ ਨੇ ਤੁਰ ਕੇ ਵੀ ਆਪਾਂ ਨੂੰ ਜਾਣ ਨਹੀਂ ਦਿੱਤਾ। ਆਪਣੇ ਤੇ ਗੋਲੀਆਂ ਵਰਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਪਾਣੀ ਦੀਆਂ ਬੁਛਾੜਾਂ ਕੀਤੀਆਂ।
ਤਿੰਨ ਫੇਰ ਅੱਠ ਤਰੀਕ ਨੂੰ ਫੇਰ ਇੱਕ ਜਥਾ ਭੇਜਿਆ, ਜਿਹੜਾ ਕਿ ਫੇਰ ਉਹਨਾਂ ਨੇ ਰੋਕ ਦਿੱਤਾ ਗਿਆ, ਫੇਰ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਫੇਰ ਆਪਾਂ ਨੇ ਚੌਦਾਂ ਤਰੀਕ ਨੂੰ ਆਪਣੀ ਜਿਹੜੀ ਆਜ਼ਾਦ ਜਥੇਬੰਦੀ ਹੈ, ਇਹਦਾ ਇੱਕ ਜਥਾ ਦਿੱਲੀ ਵੱਲ ਨੂੰ ਪੈਦਲ ਰਵਾਨਾ ਕੀਤਾ।
ਲਾਈਵ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਿਸਾਨੀ ਧਰਨੇ ਦੀਆਂ ਵੀਡੀਓ ਸਿੱਧੀਆਂ ਦਿਖਾ ਰਹੇ ਹਾਂ, ਜੋ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ, ਬਿਲਕੁਲ ਪੰਜਾਬ ਨੂੰ ਸੀਲ ਕੀਤਾ ਗਿਆ। ਆਲੇ ਦੁਆਲੇ ਕਿਸਾਨਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋ ਗਿਆ ਜੀ।
ਦੇਖਦੇ ਹੋ ਤੁਸੀਂ ਨੈਟ ਤੇ ਕੱਲੇ ਕੱਲੇ ਲਵੇ ਫੋਨ ਹੈ ਕਿ ਕਿਵੇਂ ਸਰਕਾਰ ਨੇ ਫੇਰ ਤਸ਼ੱਦਦ ਢਾਇਆ, ਕਿਸਾਨਾਂ ਤੇ ਅਤਿਆਚਾਰ ਕੀਤੇ। ਕਿਉਂਕਿ ਪਹਿਲਾਂ ਤਾਂ ਉਹੀ ਸਰਕਾਰ ਕਹਿ ਰਹੀ ਹੈ ਕਿ ਪੈਦਲ ਜਾ ਕੇ ਆਪਣਾ ਰੋਸ ਮੁਜ਼ਾਹਰਾ ਤੁਸੀਂ ਕਰ ਸਕਦੇ ਹੋ, ਪਰ ਪੈਦਲ ਵੀ ਨਹੀਂ ਜਾਣ ਦਿੱਤਾ ਗਿਆ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਜਦੋਂ ਸਾਢੇ ਨੌ ਦਸ ਮਹੀਨੇ ਹੋ ਗਏ ਆਪਾਂ ਨੂੰ ਇੱਥੇ ਬੈਠਿਆਂ ਨੂੰ, ਨਾ ਕੋਈ ਚਾਰਾ ਚੱਲਦਾ ਦਿਖਿਆ, ਤਾਂ ਉਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਮੈਂ ਭੁੱਖ ਹੜਤਾਲ ਕਰਾਂਗਾ ਜੇ ਸਰਕਾਰ ਮੰਨ ਜਾਵੇ, ਜੇ ਸਰਕਾਰ ਦੇ ਕੋਲ ਇਹ ਗੱਲ ਪਹੁੰਚ ਜਾ ਕਿਸਾਨ ਭਰਾ ਤਾਂ ਕਿਵੇਂ ਆਪਣੀਆਂ ਆਂਦਰਾਂ ਅੰਦਰੋਂ ਅੱਜ ਸਵੇਰੇ ਸੱਤ ਵਜੇ ਦੇ ਆਏ ਹੋਏ ਇੱਥੇ, ਆਪਾਂ ਨੂੰ ਅੱਜ ਆ ਹੁਣ ਇੱਕ ਵਜੇ ਪ੍ਰਸਾਦਾ ਮਿਲਿਆ, ਅੱਜ ਪ੍ਰਸਾਦਾ ਨਹੀਂ ਛਕਿਆ, ਕਿਵੇਂ ਚਿਹਰੇ ਮਰਜ਼ੀ ਪਏ ਤੇ।
ਗਾਣਾ ਬਹੁਤ ਗਾਣੀ ਪਾਉਣਾ ਕਿਉਂ ਜੀ? ਉਹ
ਸੋ ਇਹ ਗੱਲ ਕਹਿ ਲੈਣੀ ਤੇ ਸੁਣ ਲੈਣੀ ਬੜੀ ਸੌਖੀ ਹੈ, ਪਰ ਜਿਹੜਾ ਹੰਢਾਉਂਦਾ ਇਹ ਗੱਲ ਨੂੰ ਉਹਨੂੰ ਪਤਾ ਲੱਗਦਾ ਵੀ ਇਹ ਗੱਲਾਂ ਕਿਵੇਂ ਨੇ।
ਹਾਂ ਪੀ ਲਓ ਬਾਬਾ ਜੀ, ਜਵਾਬ ਨਾ ਦਿਓ।
ਅੱਜ ਪੈਂਤੀਵੇਂ ਦਿਨ 'ਚ ਉਹਨਾਂ ਦਾ ਮਰਨ ਵਰਤ ਜਾ ਚੁੱਕਿਆ, ਉਹਨਾਂ ਨੇ ਇੱਕ ਵੀ ਦਾਣਾ ਅਨਾਜ ਦਾ ਨਹੀਂ ਖਾਧਾ ਕਿ ਸਰਕਾਰ ਦੇ ਸਿਰ ਸਰਕਾਰ ਫੇਰ ਵੀ ਸਾਡੀਆਂ ਮੰਗਾਂ ਮੰਨ ਲਵੇ, ਪਰ ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ, ਕਿਸੇ ਵੀ ਕੇਂਦਰੀ ਮੰਤਰੀ ਦਾ ਕੋਈ ਬਿਆਨ ਨਹੀਂ ਆਉਂਦਾ ਵੀ ਸਾਡੇ ਨਾਲ ਬਹਿ ਕੇ ਗੱਲ ਕਰੋ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਕਿਸਾਨ ਨੇ ਜਿਹੜੇ ਭੋਲੇ ਭਾਲੇ ਕਿਸਾਨ ਨੇ, ਐਵੇਂ ਆਪਣੀਆਂ ਜਿਵੇਂ ਪਹਿਲਾਂ ਤੇਰਾਂ ਮਹੀਨਾ ਬਹਿ ਕੇ ਮੁੜ ਕੇ ਗੱਲਾਂ ਦੇ ਵਿੱਚ ਲਾ ਕੇ ਅਸੀਂ ਨੇ ਉਹ ਕਾਨੂੰਨ ਵਾਪਸ ਨਹੀਂ ਕੀਤੇ, ਉਹਨਾਂ ਨੂੰ ਮੋੜ ਦਿੱਤਾ, ਐਵੇਂ ਕਿਵੇਂ ਫੇਰ ਮੋੜ ਦਾਂਗੇ।
ਅਮਰ ਓਏ, ਤੂੰ ਵੀ ਫੇਸਬੁੱਕ ਤੇ ਲਾਈਵ ਕਰ ਦੇ, ਤੇਰੇ ਬਾਸ ਟਾਈਮ ਪੂਰਾ ਹੋ ਜਾਣਾ ਹੁੰਦਾ। ਬਾਸ ਟਾਈਮ ਪੂਰਾ ਹੋ ਜਾਂਦਾ ਹੁੰਦਾ ਆ। ਨਵਾਂ ਚੱਲੀ ਜਾਂਦਾ ਆ। ਲਓ ਜੀ ਭਾਈ, ਲਓ ਜੀ, ਬਸ ਬਸ।
ਪਰ ਉਹਨਾਂ ਨੂੰ ਸਰਕਾਰ ਨੂੰ ਇਹ ਨਹੀਂ ਪਤਾ ਕਿ ਮਰ ਜੀਵੜਿਆਂ ਦੀ ਕੌਮ ਹੈ, ਕਦੇ ਆਪਣੇ ਹੱਕ ਲਏ ਬਿਨਾਂ ਇਹ ਮੁੜਦੇ ਨਹੀਂ ਹੁੰਦੇ। ਕਿਉਂਕਿ ਪਿਛਲਾ ਇਤਿਹਾਸ ਫਰੋਲ ਲਓ, ਜਦੋਂ ਜਦੋਂ ਵੀ ਇਹ ਦੇਸ਼ ਤੇ ਇਹ ਪੰਜਾਬ ਤੇ ਭੀੜ ਪਈ ਹੈ ਤਾਂ ਪੰਜਾਬੀਆਂ ਨੇ ਆਪਣੀਆਂ ਛਾਤੀਆਂ ਮੂਹਰੇ ਕਰੀਆਂ ਨੇ। ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਦੇ ਵਿੱਚ ਚੁਰਾਸੀ ਪਰਸੈਂਟ ਸ਼ਹੀਦੀਆਂ ਨੇ ਜਿਹੜੀਆਂ ਉਹ ਆਪਣੇ ਪੰਜਾਬੀਆਂ ਦੀਆਂ ਨੇ। ਅੱਜ ਵੀ ਬਾਰਡਰਾਂ ਤੇ ਜਾ ਕੇ ਦੇਖ ਲਓ, ਭਾਵੇਂ ਉਹ ਚੀਨ ਦਾ ਬਾਰਡਰ ਹੈ, ਭਾਵੇਂ ਉਹ ਪਾਕਿਸਤਾਨ ਦਾ ਬਾਰਡਰ ਹੈ, ਆਪਣੇ ਇਹ ਪੰਜਾਬੀ ਯੋਧੇ ਉਹ ਬਾਰਡਰਾਂ ਦੀ ਰਾਖੀ ਕਰ ਰਹੇ ਨੇ। ਅੱਜ ਵੀ ਕਿੰਨੇ ਫੌਜ ਦੇ ਵਿੱਚ ਆਪਣੇ ਸਿੱਖ ਰੈਜੀਮੈਂਟ ਦੇ ਭਰਾ ਜਿਹੜੇ ਸ਼ਹੀਦ ਹੁੰਦੇ ਨੇ ਗੋਲੀਆਂ ਦੇ ਨਾਲ। ਅਗਰ ਜੇਕਰ ਅੱਜ ਭਾਰਤ ਜਿਉਂਦਾ, ਇੰਡੀਆ ਜਿਉਂਦਾ, ਤਾਂ ਪੰਜਾਬ ਦੀ ਬਦੌਲਤ ਜਿਉਂਦਾ ਹੈ। ਕਿਉਂਕਿ ਕਿਸਾਨ ਭਰਾਵੋ, ਸਾਰੇ ਹੀ ਲੋਕ ਖੇਤੀ ਤੇ ਨਿਰਭਰ ਨੇ। ਜਿਹੜਾ ਪੰਜਾਬ ਦਾ ਕਿਸਾਨ ਹੈ, ਭਾਰਤ ਦੇ ਲੋਕ ਨੇ ਸਾਰੇ, ਘੱਟੋ ਘੱਟ ਨੱਬੇ ਪਰਸੈਂਟ ਲੋਕ ਖੇਤੀ ਤੇ ਨਿਰਭਰ ਨੇ। ਭਾਵੇਂ ਉਹ ਖੇਤੀ ਪੈਦਾ ਕਰਦਾ, ਉਹ ਕੋਈ ਵਪਾਰ ਕਰਦਾ, ਭਾਵੇਂ ਕੋਈ ਦੁਕਾਨ ਕਰਦਾ।
ਜਿਹੜੀਆਂ ਕਿਸਾਨਾਂ ਵਾਸਤੇ ਇਹ ਪਾਲਿਸੀਆਂ ਲੈ ਕੇ ਆ ਰਹੇ ਨੇ, ਇਹ ਕੱਲੀਆਂ ਕਿਸਾਨ ਭਰਾਵੋ ਕਿਸਾਨਾਂ ਵਾਸਤੇ ਨਹੀਂ। ਆ ਹੁਣ ਜਿਹੜੇ ਨਵੇਂ ਕਾਨੂੰਨ ਭੇਜੇ ਨੇ ਸਰਕਾਰ ਨੇ ਡਰਾਫਟ ਬਣਾ ਕੇ ਰਾਜ ਸਰਕਾਰਾਂ ਨੂੰ ਕਿ ਇਹਨਾਂ ਤੇ ਵਿਚਾਰ ਕਰੋ, ਉਹ ਡਰਾਫਟਾਂ ਦੇ ਵਿੱਚ ਕੀ ਹੈ? ਉਹਦੇ ਵਿੱਚ ਇਹ ਹੈ ਵੀ ਪਹਿਲਾਂ ਇਹਨਾਂ ਦੀਆਂ ਮੰਡੀਆਂ ਬੰਦ ਕੀਤੀਆਂ ਜਾਣ, ਵੱਡੇ ਅਮੀਰ ਘਰਾਣਿਆਂ ਨੂੰ ਇਹ ਜਿਹੜਾ ਜਿਣਸ ਦਾ ਪ੍ਰਬੰਧ ਹੈ ਉਹ ਕਰਨ, ਉਹਨਾਂ ਨੂੰ ਦਿੱਤਾ ਜਾਵੇ। ਕਿਸਾਨ ਭਰਾਵੋ, ਜੇਕਰ ਮੰਡੀਆਂ ਬੰਦ ਹੁੰਦੀਆਂ ਨੇ ਤਾਂ ਸਾਡੇ ਲੋਕ ਬੇਰੁਜ਼ਗਾਰ ਹੁੰਦੇ ਨੇ। ਅੱਜ ਆਪਾਂ ਫਸਲਾਂ ਆਪਣੀਆਂ ਜਿਣਸਾਂ ਮੰਡੀ ਦੇ ਵਿੱਚ ਲਿਆ ਕੇ ਸਿੱਟਦੇ ਆ, ਜਿਹੜੇ ਕਿ ਆੜ੍ਹਤੀਏ ਵੀਰ ਨੇ ਉਹਨਾਂ ਨੂੰ ਕਮਿਸ਼ਨ ਮਿਲਦਾ ਹੈ, ਲੇਬਰ ਵਾਲਿਆਂ ਨੂੰ ਆਪਣੀ ਪੱਲੇਦਾਰੀ ਮਿਲਦੀ ਹੈ, ਟਰਾਂਸਪੋਰਟਰ ਟਰੱਕਾਂ ਨੂੰ ਆਪਣਾ ਭਾੜਾ ਕਿਰਾਇਆ ਮਿਲਦਾ ਕਿਤੇ ਲਿਜਾਣ ਵਾਸਤੇ। ਪਰ ਸਰਕਾਰ ਹੈ ਜਿਹੜੀ, ਇਹਦਾ ਇਹ ਪਲਾਨ ਹੈ ਕਿ ਇਹ ਸਾਰਾ ਕੁਝ ਚੱਕ ਕੇ ਵੱਡੇ ਅਮੀਰ ਘਰਾਣਿਆਂ ਨੂੰ ਦਿੱਤਾ ਜਾਵੇ। ਜੇਕਰ ਅਮੀਰ ਘਰਾਣਿਆਂ ਨੂੰ ਇਹ ਸਾਰੀਆਂ ਚੀਜ਼ਾਂ ਚਲੀਆਂ ਗਈਆਂ, ਕਿਸਾਨ ਭਰਾਵੋ, ਆਪਣੇ ਲੋਕਾਂ ਦਾ ਬੜਾ ਬੁਰਾ ਹਾਲ ਹੋ ਜਾਣਾ ਹੈ, ਕਿਉਂਕਿ ਸਰਕਾਰ ਦੀ ਪਾਲਿਸੀ ਪਹਿਲੀ ਕਿਸਾਨੀ ਨੂੰ ਖਤਮ ਕਰਨੀ ਹੈ, ਦੂਜੀ ਇਹਨਾਂ ਦੀ ਪਾਲਿਸੀ ਹੈ ਆੜ੍ਹਤੀਆਂ ਨੂੰ ਖਤਮ ਕਰਨਾ ਹੈ, ਫੇਰ ਪਾਲਿਸੀ ਹੈ ਇਹਨਾਂ ਦੀ ਕਿ ਛੋਟੇ ਦੁਕਾਨਦਾਰਾਂ ਨੂੰ ਖਤਮ ਕਰਨਾ ਹੈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰ ਪੂਰਾ ਬਾਜ਼ਾਰ ਬੰਦ ਹੋਇਆ ਹੋਇਆ।
ਕਿਉਂਕਿ ਆਪਾਂ ਦੇਖਦੇ ਹਾਂ ਇਲਾਕੇ ਮਾਲ ਵਰਗੇ ਕਿੱਡੇ ਕਿੱਡੇ ਮਾਲ ਨੇ, ਜਦੋਂ ਇੱਕ ਮਾਲ ਖੁੱਲ ਜਾਂਦਾ ਹੈ ਤਾਂ ਹਜ਼ਾਰਾਂ ਦੁਕਾਨਾਂ ਨੂੰ ਬੇਰੁਜ਼ਗਾਰ ਕਰ ਦਿੰਦਾ ਹੈ।
ਨਾਭੇ ਦੀਆਂ ਤੁਹਾਨੂੰ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ।
ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਸਮਾਂ ਐਸਾ, ਹਰ ਇੱਕ ਬੰਦਾ ਚਾਹੁੰਦਾ ਕਿ ਮੈਨੂੰ ਇੱਕੋ ਥਾਂ ਤੋਂ ਸਾਰੀ ਚੀਜ਼ ਮਿਲ ਜਾਵੇ, ਕਿਉਂਕਿ ਜਦੋਂ ਇੱਕ ਮਾਲ ਬਣ ਜਾਂਦਾ ਹੈ, ਦੁਕਾਨਾਂ ਬੜੇ।